ਅਛੇਦੰ ਅਭੇਦੰ ਅਖੇਦੰ ਅਨੂਪੇ।
ਅਛੇਦਨ ਕੱਟਣ ਤੋਂ ਰਹਿਤ ਹੈ, ਬਿੰਨਣ ਤੋਂ ਰਹਿਤ ਹੈ, ਦੁੱਖ ਤੋਂ ਰਹਿਤ ਹੈ, ਉਪਮਾ ਤੋਂ ਰਹਿਤ ਹੈ।
ਨਮੋ ਲੋਕ ਲੋਕੇਸ਼ਵਰੰ ਲੋਕਨਾਥੇ।
ਨਮਸਕਾਰ ਹੈ ਪ੍ਰਕਾਸ਼ ਰੂਪ ਲੋਕਾਂ ਦੇ ਈਸ਼ਰ ਰੂਪ, ਹੇ ਲੋਕਾਂ ਦੇ ਨਾਥ ਮਾਲਕ, ਤਿੰਨੇ ਸਫਲੇ ਕਰ ਲੈਣੇ ਹੋ।
ਸਦੈਵੰ ਸਦਾ ਸਰਬ ਸਾਥੰ ਅਨਾਥੇ।
ਪੜ੍ਹੀ ਚੱਲ ਜਿਵੇਂ ਪੜ੍ਹਦਾ।
ਸਦੈਵੰ ਸਦਾ ਸਰਬ ਸਾਥੰ ਅਨਾਥੇ।
ਸਾਧ ਏਵੰ ਸਾਧ ਹਮੇਸ਼ਾ ਏਵੰ ਨਿਸ਼ਚੈ ਕਰਕੇ ਸਦਾ ਹਮੇਸ਼ਾ ਸਰਬ ਸਾਰਿਆਂ ਦੇ ਸਾਥੀਆਂ ਅਨਾਥ ਮਾਲਕ ਹੈ ਸਾਰਿਆਂ ਦਾ, ਆਪ ਤੇਰਾ ਕੋਈ ਮਾਲਕ ਨਹੀਂ।
ਨਮੋ ਏਕ ਰੂਪੰ
ਨਮੋ ਨਮਸਕਾਰ ਹੈ ਇੱਕ ਸਰੂਪ ਪਰਮੇਸ਼ਰ, ਤੇ ਅਨੇਕਾਂ ਸਰੂਪਾਂ ਵਿੱਚ ਵੀ ਤੂੰ ਅਨੇਕ ਰੂਪ ਖਿਨ ਮਾਹੇ ਕੁਦਰਤ ਧਾਰਦਾ।
ਅਨੇਕੰ ਸਰੂਪੇ। ਸਦਾ ਸਰਬ ਸਾਹੰ
ਸਦਾ ਸਾਰਿਆਂ ਦਾ ਸ਼ਾਹੂਕਾਰ ਸਵਾਸ ਰੂਪ ਹੈ, ਸਾਰਾ ਰਾਜਾ ਸਾਰਿਆਂ ਦਾ।
ਸਦਾ ਸਰਬ ਭੂਪੇ। ਅਛੇਦੰ ਅਭੇਦੰ ਅਨਾਮੰ ਅਠਾਮੰ ਸਦਾ ਸਰਬਦਾ ਸਿੱਧ ਦਾ ਬੁੱਧ ਧਾਮੰ।
ਅਛੇਦਨ ਕੱਟਣ ਤੋਂ ਰਹਿਤ, ਭੇਦ ਪਾਉਣ ਤੋਂ ਰਹਿਤ, ਨਾਮ ਤੋਂ ਰਹਿਤ, ਥਾਂ ਤੋਂ ਰਹਿਤ, ਸਦਾ ਸਾਰਿਆਂ ਦਾ, ਸਦਾ ਸਦਾ ਸਰਬ ਦਾ ਸਾਰਿਆਂ ਵਿੱਚ ਹੈ, ਸਿੱਧ ਦਾ ਸਿੱਧੀਆਂ ਦੇ ਦੇਣ ਵਾਲਾ ਹੈ, ਮੁਕਤੀ ਦੇ ਦੇਣ ਵਾਲਾ ਹੈ, ਤੇ ਬੁੱਧੀ ਆਤਮ ਸ਼ੈਣੀ ਬੁੱਧ ਦਾ ਧਾਰਮਿਕ ਘਰ ਹੈ।
ਅਜੰਤਰੰ
ਜੰਤਰਾਂ ਤੋਂ ਰਹਿਤ ਹੈ, ਜੰਤਰਾਂ ਨਾਲ ਵੀ ਨਹੀਂ ਵਸ ਵਿੱਚ ਆਉਂਦਾ ਲੇਖ ਕੇ, ਮੰਤਰਾਂ ਨਾਲ ਵੀ ਨਹੀਂ ਪੜ੍ਹ ਕੇ ਆਉਂਦਾ।
ਅਮੰਤਰੰ ਅਕੰਤਰੰ ਅਕੰਤਰੰ ਅਭਰਮੰ
ਹਾਂਜੀ, ਕਿਰਿਆ ਤੋਂ ਰਹਿਤ ਹੈ ਤੇ ਭਰਮ ਤੋਂ ਰਹਿਤ ਹੈ, ਅਬ ਹਿਰਦੇ ਵਿੱਚ ਰੰਗ ਵਿਚਰਨ ਵਾਲਾ ਹੈ।
ਅਖੇਦੰ
ਅਖੇਦੰ ਦੁੱਖਾਂ ਤੋਂ ਰਹਿਤ ਹੈ, ਬਿੰਨਣ ਤੋਂ ਰਹਿਤ ਹੈ, ਕੱਟਣ ਤੋਂ ਰਹਿਤ ਹੈ, ਸਰੀਰਾਂ ਤੋਂ ਰਹਿਤ, ਅਕਰੇ ਅਬਨਾਸੀ ਤੇ ਰਮੰਗ ਸੁੰਦਰ ਹੈ।
ਅਭੇਦੰ ਅਛੇਦੰ ਅਭੂ ਅਕਰਮੰ ਅਗਾਧੇ
ਆਗਾਦੇ ਹੋਸ਼ੇ ਪੁਣੇ ਤੋਂ ਰਹਿਤ ਹੈ ਤੇ ਡੂੰਘਾ ਹੈ, ਗਾਧੇ ਨਾਲ ਹੋਸ਼ਿਆ ਹੁੰਦਾ ਹੈ।
ਅਬਾਧੇ
ਆਬਾਦੇ ਬੰਧਨਾ ਬੰਧਨਾਂ ਤੋਂ ਰਹਿਤ ਹੈ, ਬਾਧੇ ਪੀੜਾ ਤੋਂ ਰਹਿਤ ਹੈ, ਬਾਧੇ ਨਾਸ ਹੋਣ ਤੋਂ ਰਹਿਤ ਹੈ।
ਅਗਤ ਅਗੰਤੰ ਅਗੰ ਅਗਤੰ ਅਗੰਤੰ ਅਨੰਤੰ ਅਲੇਖੰ ਅਭੇਖੰ ਅਭੂਤੰ ਅਗੰਤੰ
ਅਗੰਤੰ ਗਿਣਤੀ ਤੋਂ ਰਹਿਤ ਹੈ, ਅਨੰਤੰ ਅੰਤ ਤੋਂ ਰਹਿਤ ਹੈ, ਲੇਖੇ ਤੋਂ ਰਹਿਤ ਹੈ, ਭੇਖਾਂ ਤੋਂ ਰਹਿਤ ਹੈ, ਅਚਰਜ ਸਰੂਪ ਹੈ, ਗਿਣਤੀ ਤੋਂ ਰਹਿਤ ਹੈ, ਅਗੰਤੰ ਪਿੱਛੇ ਵਿਆਹ ਸੀ ਗਮਤਾ ਤੋਂ ਰਹਿਤ ਹੈ।
ਨਾ ਰੰਗੰ
ਨਾ ਤੇਰਾ ਕੋਈ ਰੰਗ ਹੈ ਕਾਲਾ ਚਿੱਟਾ ਕੋਈ, ਨਾ ਕੋਈ ਤੇਰਾ ਆਕਾਰ ਹੈ ਖੁਸਰੇ ਦਾ ਜਾਂ ਮਰਦ ਜਾਂ ਇਸਤਰੀ ਦਾ, ਨਾਰ ਨਾ ਪੁਰਖ ਨਾ ਪੰਖ ਨੂੰ ਸੱਚ ਚਤੁਰ ਸਰੂਪ ਹੈ।
ਨਾ ਰੂਪੰ ਨਾ ਜਾਤੰ ਨਾ ਪਾਤੰ
ਨਾ ਤੇਰੀ ਕੋਈ ਜਾਤੀ ਹੈ, ਨਾ ਕੋਈ ਪਾਤ ਹੈ ਤੇਰੀ ਪੰਕਤੀ, ਨਾ ਜਾਤ ਜਾਉਂਦਾ ਨਾ ਪਾਤ ਨਾ ਸੁਣਨਾ ਹੈ।
ਨਾ ਸਤਰੋ ਸਤਰੋ
ਨਾ ਤੇਰਾ ਠੀਕ ਹੈ ਸਤਰੂ, ਨਾ ਤੇਰਾ ਕੋਈ ਦੁਸ਼ਮਣ ਹੈ, ਨਾ ਕੋਈ ਮਿੱਤਰ ਹੈ, ਨਾ ਪੁੱਤਰ ਹੈ ਕੋਈ ਤੇਰਾ, ਨਾ ਕੋਈ ਮਾਤਾ, ਨਾ ਤਿਸ ਮਾਇ ਨਾ ਬਾਪ ਕਿਨ ਤੂੰ ਜਾਇਆ।
ਨਾ ਮਿੱਤਰੋ ਨਾ ਪੁੱਤਰੋ ਨਾ ਮਾਤੰ ਅਭੂਤੰ
ਕਪੂਤ ਅਚਰਜ ਸਰੂਪ ਹੈ, ਭੰਗਣਾ ਨਾਸ ਤੋਂ ਰਹਿਤ ਹੈ, ਅਭਿਖੰ ਭੇਖਾਂ ਤੋਂ ਰਹਿਤ ਹੈ, ਤੇ ਸੰਸਾਰ ਵਿੱਚ ਵਰਤਮਾਨ ਸਮੇਂ 'ਚ ਹੈ।
ਅਭੰਗੰ ਅਭਿਖੰ ਭਵਾਨੰ ਪਰੇਯੰ
ਭਗਵਾਨ ਸੰਸਾਰ ਨੂੰ ਲਿਆਉਣ ਵਾਲਾ ਭਾਵ ਆਨੰਦ ਪ੍ਰੇਮ ਪ੍ਰੇਰਕ ਹੈ ਸਾਰਿਆਂ ਦਾ, ਪਵਿੱਤਰ ਹੈ, ਪਵਿੱਤਰ ਤੋਂ ਪਵਿੱਤਰ ਹੈ।
ਪਰੇਯੰ ਪਨੀਤੰ ਪਵਿੱਤਰੰ ਪ੍ਰਧਾਨੰ।
ਤੇ ਪ੍ਰਧਾਨ ਮੁਖੀਆਂ ਵੋਟਾਂ ਨਾਲ ਨਹੀਂ ਬਣੇਗਾ, ਜਿਹਨੂੰ ਜਿੱਧਰ ਮਰਜ਼ੀ ਕਿਸੇ ਨੂੰ ਕੁਝ ਕਰਵਾ ਲਵੇ।
ਆ ਪਰਚੀਆਂ ਵਾਸਤੇ ਇਸ ਤਰ੍ਹਾਂ ਨਹੀਂ, ਆਪਣੀ ਮਰਜ਼ੀ ਨਾਲ ਜੋ ਮਰਜ਼ੀ ਕਰਵਾ ਲਵੇਂ, ਪਰ ਵੋਟਾਂ ਲੈ ਕੇ ਨਹੀਂ ਦੋ ਰੋਸੇ ਜਿਹੜੇ ਕੁਰਸੀ ਦਾ ਫਿਕਰ ਪੈ ਜਾਵੇ, ਫਲਾਣਾ ਰੋਸੇ ਭਾਵੇਂ ਨੀਕਰੀ ਪਾਈ ਹੋਵੇ। ਕੱਟਣ ਤੋਂ ਰਹਿਤ ਅੱਗ ਅੰਜੇ, ਅੱਗ ਦਾ ਅੰਜੇ ਪ੍ਰੇਰਕ ਹੈ।
ਅਗੰਜੇ ਅਭੰਜੇ
ਭੰਨਣ ਤੋਂ ਰਹਿਤ ਆਪ ਪਾਣੀ ਦਾ ਅੰਜੇ ਪ੍ਰੇਰਕ ਹੈ।
ਅਕਮ ਅਕਰਮੰ ਅਕਰਮੰ
ਕਾਮਨਾ ਤੋਂ ਰਹਿਤ ਹੈ। ਹਾਂਜੀ, ਅਕਰਮ ਕਰਮਾ ਸਰੀਰਾਂ ਤੋਂ ਰਹਿਤ ਹੈ, ਅੰਤ ਤੋਂ ਰਹਿਤ ਹੈ ਤੇ ਬੇਅੰਤ ਬੇਅੰਤ ਹੈ।
ਅਨੰਤੇ ਬੇਅੰਤੇ ਅਭੂਮੇ
ਭੂਮ ਭੂਮੇ ਧਰਤੀ ਤੋਂ ਰਹਿਤ ਹੈ ਤੇ ਭੂਮਿਕਾ ਰੂਪੀ ਵੀ ਧਰਤੀ ਤੋਂ ਰਹਿਤ ਹੈ, ਜਿਹੜੀਆਂ ਸੱਤ ਭੂਮਿਕਾ ਗਿਆਨ ਦੀਆਂ ਸੱਤ ਅਗਿਆਨ ਦੀਆਂ ਹਨ। ਆ ਪਰਮ ਭਰਮ ਤੋਂ ਰਹਿਤ ਹੈ, ਨਹੀਂ ਜਾਣਿਆ ਜਾਂਦਾ।
ਅਭਰਮੰ ਨਹੀਂ ਜਾਨ ਜਾਈ ਕਛੂ ਰੂਪ ਰੇਖੰ ਕਹਾਂ ਬਾਸ ਤਾਕੋ ਫਿਰੇ ਕੌਣ ਭੇਖੰ ਕਹਾਂ ਨਾਮ ਤਾਕੋ ਕਹਾਂ ਕਹਿ ਕਹਾਵੈ
ਆਕਾਰ ਤੇ ਰੇਖਾ ਮੱਛ ਕੱਛ, ਕਿੱਥੇ ਵਸਦਾ ਤੂੰ, ਕਿਹੜੇ ਭੇਖਾਂ 'ਚ ਫਿਰਦਾ, ਕੀ ਦੱਸੀਏ, ਕੀ ਹੈ ਨਾਮ ਤੇਰਾ, ਕੀ ਕੋਈ ਕਹਿ ਕੇ ਕਹਾ ਦੇਵੇਗਾ ਕਿਸੇ ਤੋਂ, ਕਹਾ ਕੀ ਕਹੇਗਾ ਤੇ ਕਹਾਵੇਗਾ ਕੀ ਕਿਸੇ ਤੋਂ।
ਕਹਾਂ ਮੈਂ ਬਖਾਨੋ ਕਹੈ ਮੈਂ ਨਾ ਆਵੈ।
ਕੀ ਮਹਾਰਾਜ ਕਹਿੰਦੇ ਸੀ ਕਹੀਏ, ਕਹਿਣ ਦੇ ਵਿੱਚ ਤੋਂ ਆਉਂਦਾ ਨਹੀਂ। ਕਥਨ ਕਹਿਣ ਕੋ ਸੋਝੀ ਨਹੀਂ, ਜੋ ਪੇਖਾ ਤਿਸ ਬਣ ਆਵੈ।
ਅਯੋਨੀ ਅਜੈ
ਅਜੋਨੀ ਅਜਨਮਾ ਸਰੂਪ ਹੈ, ਅਜੈ ਜਿੱਤਣ ਤੋਂ ਰਹਿਤ ਹੈ।
ਪਰਮ ਰੂਪੀ ਪ੍ਰਧਾਨੈ
ਪਰਮ ਰੂਪੀ ਵੱਡੇ ਰੂਪੀ ਸਰੂਪ ਵਾਲਾ ਪ੍ਰਧਾਨ ਹੈ, ਮੁਖੀ ਹੈ ਤੂੰ। ਅਸ਼ੇਦੀ ਕੱਟਣ ਤੋਂ ਰਹਿਤ ਹੈ, ਭੇਦ ਤੋਂ ਰਹਿਤ ਹੈ।
ਅਛੇਦੀ ਅਭੇਦੀ ਅਰੂਪੀ
ਅਰੂਪੀ ਸੁੰਦਰ ਸਰੂਪ, ਅਰੂਪੀ ਅੱਗੇ ਕੀ ਹੈ?
ਅਰੂਪੀ ਮਹਾਨੈ
ਹਾਂ, ਮਹਾਨ ਵੱਡੇ ਸਰੂਪ ਵਾਲਾ ਹੈ ਤੂੰ।
ਅਸਾਧੇ ਅਗਾਧੇ ਅਗੰਜਲ ਅਗੰਜੁਲ ਗਨੀਮੇ
ਸਾਧਨ ਤੋਂ ਰਹਿਤ ਹੈ, ਅਗਾਧੇ ਡੂੰਘਾ ਹੈ। ਅੰਜਲ ਆ ਗਨੀਮੇ ਹੰਕਾਰੀਆਂ ਨੂੰ ਅੰਜਲ ਕੱਟ ਦੇਣ ਵਾਲਾ ਹੈ।
ਅਰੰਜੁਲ ਅਰਾਧੇ ਅਰੰਜੁਲ ਅਰਾਧੇ
ਅਰੰਜਲ ਅਰੰਜਲ ਅਰਾਧੇ ਸੰਸਕ੍ਰਿਤ ਦੇ ਵਿੱਚ ਰੰਜ ਨਾਮ ਪ੍ਰਸੰਨ ਦਾ ਹੈ। ਆ ਵਿਸ਼ੇਸ਼ ਕਰਕੇ ਰੰਜਲ ਪ੍ਰਸੰਨ ਕਰ ਦੇਣ ਵਾਲੇ ਜਿਹੜੇ ਅਰਾਧੇ ਤੈਨੂੰ ਰਾਜ ਅਰਾਧਦੇ ਹਨ। ਰੰਜ ਨਾਮ ਪੰਜਾਬੀ ਦੇ ਵਿੱਚ ਗੁੱਸੇ ਦਾ ਬੜਾ ਰੰਜੀ ਹੈ, ਕਿਉਂ ਰੰਜ ਕਰ ਲਿਆ, ਪਰ ਸੰਸਕ੍ਰਿਤੀ ਦਾ ਅੱਖਰ ਮੰਨ ਕਰਕੇ ਅਰੰਜਲ। ਸੋ ਅਰ ਵਿਸ਼ੇਸ਼ ਕਰਕੇ ਰੰਜ ਪ੍ਰਸੰਨ ਕਰ ਦੇਣ ਵਾਲਾ ਉੱਲ ਪੂਰਨ ਹੈ ਤੇ ਆਰਾਧਨਾ ਕਰਨ ਵਾਲਿਆਂ ਨੂੰ, ਆਰਾਧਨਾ ਕਰਨ ਵਾਲਿਆਂ ਨੂੰ ਉੱਲ ਪੂਰਨ ਰੰਜ ਪ੍ਰਸੰਨ ਕਰ ਦੇਣਾ ਆ ਵਿਸ਼ੇਸ਼ ਕਰਕੇ।
ਰਹਾਕੁਲ ਰਹੀਮੇ ਰਹਾਕੁਲ
ਰਹਾਕਲ ਰਹਾ ਕੁਲ ਰਹੀਮ ਰਹੀਮੇ ਰਹਾ ਕੁਲ, ਕੁੱਲ ਨੂੰ ਰਹਾ ਰਿਹਾ ਕਰਾ ਦੇਣ ਵਾਲਾ ਹੈ। ਰਹੀਮੇ ਰਹਿਮ ਦੇਣਾ ਅਰਬੀ ਮੰਨ ਕੇ
ਸਦਾ ਸਰਬ ਦਾ ਸਿੱਧ ਦਾ ਬੁੱਧ ਦਾਤਾ।
ਸਦਾ ਹਮੇਸ਼ਾ ਹੀ ਸਾਰਿਆਂ ਦੇ ਵਿੱਚ ਸਿੱਧਾ ਮੁਕਤੀ ਦੇ ਦੇਣ ਵਾਲਾ ਹੈ, ਬੁੱਧੀ ਦਾ ਦਾਤਾ ਹੈ, ਬੁੱਧ ਵਿਸ਼ੇਸ਼ ਦਾ।
ਨਮੋ ਲੋਕ ਲੋਕੇਸ਼ਵਰੰ ਲੋਕ ਗਿਆਤਾ
ਨਮੋ ਲੋਕ ਨਮਸਕਾਰ ਪ੍ਰਕਾਸ਼ ਰੂਪ ਅੱਗੇ।
ਲੋਕੇਸ਼ਵਰੰ
ਲੋਕੇਸ਼ਵਰੰ ਲੋਕਾਂ ਦਾ ਈਸ਼ਰ ਰੂਪ ਹੈ ਤੂੰ ਤੇ ਲੋਕਾਂ ਦੀ ਜਾਣਨ ਵਾਲਾ ਸਾਰਿਆਂ ਦੀ।
ਲੋਕ ਗਿਆਤਾ ਅਛੇਦੀ ਅਭੈ ਆਦ ਰੂਪੀ ਅਨੰਤੰ
ਅਸ਼ੇਦੀ ਕੱਟਣ ਤੋਂ ਰਹਿਤ, ਸੱਤ ਪ੍ਰਕਾਰ ਦੇ ਭੈ ਤੋਂ ਰਹਿਤ, ਆਦ ਮੁੱਢ ਰੂਪ ਹੈ ਤੇ ਰੂਪੀ ਅਨੰਤੰ, ਰੂਪੀ ਅਨੰਤ ਅੰਤ ਤੋਂ ਰਹਿਤ ਰੂਪੀ ਸਰੂਪ ਹੈ, ਰੂਪੀ ਪਾਠ ਸੋਧਾ ਇਹ।
ਅਛੇਦੀ ਅਛੈ
ਅਸ਼ੇਤੀ ਕੱਟਣ ਤੋਂ ਰਹਿਤ ਹੈ, ਅਸ਼ਾ ਨਾਸ ਤੋਂ ਰਹਿਤ ਹੈ, ਮੁੱਢ ਰੂਪ ਹੈ, ਦਵੈਤ ਤੋਂ ਰਹਿਤ ਹੈ, ਦੁਰੰਤ ਬੇਅੰਤ ਹੈ, ਦੁਰੰਤ ਤੇਰਾ ਪਾਉਣਾ।
ਆਦ ਅਦਵੈ ਦੁਰੰਤੰ ਨਰਾਜ ਛੰਦ
ਨਾ ਰਾਜ ਟਿਕਣ ਵਾਲਾ, ਜਿਹੜਾ ਕਿਤੇ ਵੀ ਨਾ ਟਿਕਣ ਨੂੰ ਰਾਜ ਨਰਾਜ ਛੰਦ ਕਹੀਦਾ, ਨਾ ਨਹੀਂ ਰਾਜ ਟਿਕਣਾ।
ਅਨੰਤ ਆਦ ਦੇਵ ਹੈ।
ਅਨੰਤ ਅੰਤ ਤੋਂ ਰਹਿਤ ਮੁੱਢ ਰੂਪ ਦੇ ਪੂਜਨੀਕ ਹੈ।
ਬੇਅੰਤ ਭਰਮ ਭੇਵ ਹੈ।
ਬੇਅੰਤ ਹੈ ਪਰਮੇਸ਼ਰ, ਭਰਮਾਂ ਦੇ ਭੇਦ ਤੋਂ ਰਹਿਤ ਹੈ।
ਅਗਾਧ ਵਿਆਧ ਨਾਸ ਹੈ।
ਅਗਾਧ ਡੂੰਘਾ ਹੈ ਤੇ ਵਿਆਧ ਆਦਿ ਵਿਆਧੀ ਉਪਾਧੀ ਤਿੰਨਾਂ ਨੂੰ ਨਾਸ਼ ਕਰ ਦੇਣ ਵਾਲਾ ਹੈ। ਵਾਇ ਪਿੱਤ ਕਫ ਆਦਿਕ ਨੂੰ
ਸਦੇਵ ਸਰਬ ਪਾਸ ਹੈ।
ਸਦੇਵ ਸਦ ਏਵ ਨਿਸ਼ਚੈ ਕਰਕੇ ਸਮੂਹ ਦੇ ਪਾਸ ਨਾਲ ਸੰਗੀ ਹੈ।
ਬਚਿੱਤਰ ਚਿੱਤਰ ਚਾਪ ਹੈ।
ਬਚਿੱਤਰ ਅਨੋਖਾ ਹੈ, ਚਿੱਤਰਕਾਰੀ ਕਰਨ ਵਾਲਾ ਹੈ ਤੇ ਚਾਪ ਧਨਖ ਵਾਲਾ ਹੈ। ਫੇਰ ਪੜ੍ਹੇ ਬਚਿੱਤਰ।
ਬਚਿੱਤਰ ਚਿੱਤਰ ਚਾਪ ਹੈ।
ਬਚਿੱਤਰ ਨਾਨਾ ਤਰ੍ਹਾਂ ਦੇ ਕੌਂਤਕ ਕਰਨ ਵਾਲਾ ਹੈ, ਚਿੱਤਰਕਾਰੀ ਵਾਲਾ, ਚਾਪ ਧਨਖ ਹੈ ਤੇਰੇ ਹੱਥ ਵਿੱਚ। ਫੇਰ ਪੜ।
ਆਖ ਚਿੱਤਰ ਚਿੱਤਰ ਚਾਪ ਹੈ।
ਬਚਿੱਤਰ ਚਿੱਤਰ ਚਾਪ ਹੈ, ਬਚਿੱਤਰ ਚਿੱਤਰ ਸੋ ਨਾਨਾ ਤਰ੍ਹਾਂ ਦੀ ਚਿੱਤਰਕਾਰੀ ਕਰਨ ਵਾਲਾ ਦੇਹਾਂ ਦੀ, ਤੇ ਅਭਾਵ ਰੂਪ ਤੇਰੇ ਕੋਲ ਸੱਚੇ ਪਾਤਸ਼ਾਹ ਧਨਖ ਹੈ, ਕਾਲ ਰੂਪ ਹੱਥ ਵਿੱਚ।
ਅਖੰਡ ਅਖ ਅਖੰਡ ਦੁਸ਼ਟ ਖਾਪ ਹੈ।
ਅਖੰਡ ਖੰਡਨ ਤੋਂ ਰਹਿਤ ਹੈ, ਕੱਲੇ ਕੱਲੇ ਪੜ੍ਹਨੇ ਹਿਸਾਬ ਨਾਲ। ਅਖੰਡ ਖੰਡਨ ਤੋਂ ਰਹਿਤ ਹੈ ਤੇ ਦੁਸ਼ਟ ਖਾਪ ਹੈ, ਦੁਸ਼ਟਾਂ ਨੂੰ ਖਾਪ ਨਾਸ਼ ਕਰਨ ਵਾਲਾ ਹੈ।
ਅਭੇਦ
ਅਭੇਦ ਤੋਂ ਰਹਿਤ ਹੈ ਤੇ ਆਦ ਮੁੱਢ ਰੂਪ ਸਾਰਿਆਂ ਦਾ ਕਾਲ ਕਰਨ ਵਾਲਾ ਹੈ।
ਆਦ ਕਾਲ ਹੈ। ਸਦੈਵ ਸਰਬ ਪਾਲ ਹੈ।
ਸਦੈਵ ਹਮੇਸ਼ਾ ਹੈ ਤੇ ਸਮੂਹ ਦੀ ਪਾਲਣਾ ਕਰਨ ਵਾਲਾ ਹੈ।
ਅਖੰਡ
ਅਖੰਡ ਖੰਡਨ ਤੋਂ ਰਹਿਤ ਹੈ ਤੇ ਚੰਡ ਪ੍ਰਕਾਸ਼ ਰੂਪ ਵਾਲਾ, ਤਿੱਖੇ ਰੂਪ ਵਾਲਾ, ਪ੍ਰਚੰਡ ਤਿੱਖਾ ਸਮੂਹ ਸਰੂਪਾਂ ਦੇ ਵਿੱਚ ਆਇਆ ਹੋਇਆ ਹੈ ਤੂੰ।
ਚੰਡ ਰੂਪ ਹੈ। ਪ੍ਰਚੰਡ ਸਰਬ ਸਰੂਪ ਹੈ। ਕਾਲ ਹੂੰ ਕੇ ਕਾਲ ਹੈ।
ਕਾਲ ਦਾ ਵੀ ਕਾਲ ਰੂਪ ਹੈ ਤੂੰ, ਕਾਲਨ ਕੋ ਕਾਲ ਮਹਾ ਕਾਲਨ ਕੋ ਕਾਲ ਹੈ।
ਸਦੈਵ ਰਛ ਪਾਲ ਹੈ।
ਸਦੈਵ ਹਮੇਸ਼ਾ ਹੀ ਰੱਛ ਰੱਖਿਆ ਕਰਨ ਵਾਲਾ ਤੇ ਪਾਲਣਾ ਕਰਨ ਵਾਲਾ ਸਾਰਿਆਂ ਦੀ।
ਕਿਰਪਾਲ
ਕਿਰਪਾਲੂ ਕਿਰਪਾ ਦਾ ਆਲ ਘਰ ਹੈ, ਦਿਆਲਤਾ ਵਾਲਾ ਤੇਰਾ ਸਰੂਪ ਹੈ।
ਦਿਆਲ ਰੂਪ ਹੈ।
ਗੁੱਸਾ ਨਹੀਂ ਕਿਸੇ ਨਾਲ ਕਰਦਾ, ਜੋ ਸਰ ਨਾਲ ਕੰਠ ਲਾਵੇ ਇਹ ਬਿਰਦ ਸੁਆਮੀ ਸੰਦਾ ਝਟਕਾਉਣਾ ਜ਼ਰੂਰ ਹੈ ਜੇ ਕੋਈ ਪਾਪ ਕਰੇ ਤੇ।
ਸਦੇਵ ਸਰਬ ਭੂਪ ਹੈ।
ਹੈ ਜੀ।
ਸਦੇਵ ਸਰਬ ਭੂਪ ਹੈ।
ਸਦੇਵ ਸਰਬ ਭੂਪ ਹੈ, ਸਦੇਵ ਸਾਧ ਏਵ ਹਮੇਸ਼ਾ ਨਿਸ਼ਚੈ ਕਰਕੇ ਸਾਰਿਆਂ ਦੇ ਭੂਪ ਰਾਜਾ ਰੂਪ ਹੈ।
ਅਨੰਤ ਸਰਬ ਆਸ ਹੈ।
ਅਨੰਤ ਅੰਤ ਤੋਂ ਰਹਿਤ ਹੈ ਤੇ ਸਾਰਿਆਂ ਦੀ ਆਸ਼ਾ ਪੂਰੀ ਕਰਨ ਵਾਲਾ, ਸਾਰਿਆਂ ਦਾ ਆਸ ਮੁੱਖ ਰੂਪ ਵੀ ਤੂੰ ਆਪ ਆਸ ਨਾਲ ਮੁੱਖ ਦਾ ਹੁੰਦਾ ਹੈ।
ਪਰੇਵ ਪਰਮ ਪਾਸ ਹੈ।
ਪਰੇ ਪ੍ਰੇਵ ਪ੍ਰੇਰਕ ਹੈ, ਪਰਮ ਵੱਡਾ ਹੈ ਤੇ ਪਾਸ ਸੰਗ ਸਾਰਿਆਂ ਦੇ।
ਆਦ੍ਰਿਸ਼ਟ ਅੰਤਰ ਧਿਆਨ ਹੈ।
ਅਦ੍ਰਿਸ਼ਟ ਦਿਸਣ ਤੋਂ ਰਹਿਤ ਹੈ, ਅੰਤਰ ਧਿਆਨ ਗੁਪਤ ਰੂਪ ਤੂੰ ਆਪ ਹੈ।
ਸਦੇਵ ਸਦੇਵ ਸਰਬ ਮਾਨ ਹੈ।
ਅੰਤਰ ਧਿਆਨ ਗੁਪਤ ਨੂੰ ਕਹਿੰਦੇ ਹੈ। ਸਦੇਵ ਹਮੇਸ਼ਾ ਸਾਰਿਆਂ ਨੂੰ ਮਾਣ ਦੇਣ ਵਾਲਾ ਤੇ ਸਾਰਿਆਂ ਦੇ ਮੰਨਣੇ ਯੋਗ ਹੈ।
ਕਿਰਪਾਲ ਕਾਲਹੀਨ ਹੈ।
ਕਿਰਪਾਲੂ ਹੈ ਤੇ ਕਾਲ ਤੋਂ ਹੀਨ ਖਾਲੀ ਹੈ, ਤੇਰਾ ਕਾਲ ਕਰਨ ਵਾਲਾ ਕੋਈ ਨਹੀਂ।
ਸਦੇਵ ਸਾਥ ਸਾਧ ਅਧੀਨ ਹੈ।
ਤੇ ਸਦੇਵ ਹਮੇਸ਼ਾ ਹੀ ਸਾਧਾਂ ਦੇ ਅਧੀਨ ਹੈ। ਭਗਤੀ ਤੋਖਤ ਦੀਨ ਕਿਰਪਾਲਾ ਗੁਣੇ ਨਾ ਕੀਤੀ ਹੈ ਭਿੱਗਾ।
ਭਜਸ ਤੋਇੰ ਭਜਸ ਤੋਇੰ ਰਹਾਉ ਅਗਾਧ ਵਿਆਧ ਨਾਸਨੰ
ਤੇਰਾ ਭਜਨ ਕਰਦੇ ਹਾਂ, ਤੇਰਾ ਹੀ ਭਜਨ ਕਰਦੇ ਹਾਂ। ਕੱਲਾ ਕੱਲਾ ਪੜ ਜਾਣਾ। ਆਗਾਧ ਡੂੰਘਾ ਹੈ ਤੇ ਵਿਆਧ ਆਦਿ ਵਿਆਧੀ ਉਪਾਧੀ ਤਾਪ ਨੂੰ ਨਾਸ਼ ਕਰਨ ਵਾਲਾ ਹੈ।
ਪਰੇਯੰ ਪਰਮ
ਪ੍ਰੇਰਕ ਹੈ, ਪਰਮ ਅੱਗੇ ਪੜ੍ਹਦੇ, ਪਰਮ ਉਪਾਸਨ, ਵੱਡੀ ਉਪਾਸਨਾ ਭਗਤੀ ਦੇ ਦੇਣ ਵਾਲਾ ਹੈ।
ਉਪਾਸਨੰ ਤ੍ਰਿਕਾਲ ਲੋਕ ਮਾਨ ਹੈ।
ਹਾਂ, ਤਿੰਨੇ ਲੋਕ ਆਪ ਨੂੰ ਮਾਤ ਪਤਾਲ ਤੇ ਆਕਾਸ਼ ਲੋਕ ਮੰਨਦੇ ਹਨ, ਸਾਰਿਆਂ ਦੇ ਮੰਨਣੇ ਯੋਗ ਹੈ।
ਸਦੇਵ ਪੁਰਖ ਪ੍ਰਧਾਨ ਹੈ।
ਸਦੇਵ ਹਮੇਸ਼ਾ ਹੀ ਪੁਰਖ ਪੂਰਨ ਤੇ ਪ੍ਰਧਾਨ ਮੁਖੀ ਹੈ ਸਾਰਿਆਂ ਤੋਂ।
ਤਥਸ ਤੁਵੰ ਤੁਵੰ
ਤਥਸ, ਹਾਂ ਤਥਸ ਤਿਸ ਜਗ੍ਹਾ ਵਿੱਚ ਤੋਇੰਗ ਤੂੰ ਹੀ ਹੈ।
ਤਥਸ ਤਥਸ ਤੁਵੰ
ਤਥਸ ਤੋਇੰਗ ਤੂੰ ਹੀ ਹੈ, ਤਥ ਤਥਸ ਤਿਸ ਜਗ੍ਹਾ ਵਿੱਚ।
ਰਹਾਉ ਕਿਰਪਾਲ ਤਥਸ ਤੁਵੰ
ਤਾਂ ਫੇਰ ਪੌੜੇ ਦਾ ਇੱਕ ਹੋਰ। ਤਥਸ ਤੈਸਾ ਤੋਇੰਗ ਤੂੰ ਹੀ ਹੈ, ਜੈਸਾ ਤੂੰ ਤੈਸਾ ਤੂੰ ਹੀ ਕਿਆ ਉਪਮਾ ਦੀਜੈ, ਤੂੰ ਹੀ ਹੈ ਤੈਸਾ।
ਰਹਾਉ
ਰਹਾਉ ਬਸਰਾਮ ਦੇ ਕੇ ਕਹਿੰਦੇ ਹਨ, ਕਿਰਪਾਲੂ ਹੈ ਤੇ ਦਿਆਲ ਕਰਮ ਹੈ, ਦਿਆਲੂ ਹੈ, ਕਰਮ ਬਖਸ਼ਿਸ਼ ਕਰਨ ਵਾਲਾ ਹੈ, ਅਗੰਜ ਕੱਟਣ ਤੋਂ ਰਹਿਤ ਹੈ ਤੇ ਭਰਮ ਨੂੰ ਭੰਨ ਦੇਣ ਵਾਲਾ ਹੈ।
ਕਿਰਪਾਲ ਦਿਆਲ ਕਰਮ ਹੈ। ਆਗੰਜ ਪੰਜ ਭਰਮ ਹੈ। ਤਰਕਾਲ
ਤਿੰਨਾਂ ਲੋਕਾਂ ਕਾਲਾਂ ਸਮਿਆਂ ਵਿੱਚ, ਭੂਤ ਭਵਿੱਖ ਤੇ ਵਰਤਮਾਨ ਸਮੇਂ ਵਿੱਚ, ਜਵਾਨੀ ਬਾਰਕ ਜਵਾਨੀ ਤੇ ਬਿਰਧ ਅਵਸਥਾ ਵਿੱਚ ਵੀ ਤੇ ਲੋਕਾਂ ਨੂੰ ਪਾਲਣ ਵਾਲਾ ਹੈ, ਹਮੇਸ਼ਾ ਸਾਰਿਆਂ ਤੇ ਦਿਆਲੂ ਹੈ।
ਲੋਕਪਾਲ ਹੈ। ਸਦੇਵ ਸਰਬ ਦਿਆਲ ਹੈ। ਜਪਸ ਤੁਵੰ ਜਪਸ ਤੁਵੰ ਰਹਾਉ ਮਹਾ ਮਹਾਨ ਮੋਨ ਮਾਨ ਹੈ।
ਜਪਦੇ ਹਾਂ ਤੇਰੇ ਤਾਈਂ, ਜਪਦੇ ਹਾਂ ਤੇਰੇ ਤਾਈਂ। ਵਿਸਰਾਮ ਦੇ ਕੇ ਕਹਿੰਦੇ ਹਨ, ਮਹਾਨ ਵੱਡਾ ਹੈ, ਜਿਹੜੇ ਮੋਨੀ ਹਨ ਨਾ ਆਪਣੇ ਆਪ ਨੂੰ ਮੁਨੀ ਕਹਾਉਂਦੇ, ਉਹਨਾਂ ਦੇ ਮਾਨ ਮੰਨਣੇ ਯੋਗ ਹੈ।
ਪਰੇਬ
ਪਰੇ ਪ੍ਰੇਰਕ ਹੈ, ਵੱਡਾ ਮੁਖੀ ਹੈ ਸਾਰਿਆਂ ਤੋਂ ਸਿਰੋਮਣੀ, ਪੁਰਾਤਨ ਸਰੂਪ ਹੈ ਤੇ ਅਪਵਿੱਤਰਤਾ ਨੂੰ ਨਾਸ਼ ਕਰਨ ਵਾਲਾ, ਪ੍ਰੇਤ ਤੋਂ ਪਵਿੱਤਰਤਾ ਲੈਣੀ ਹੈ।
ਪਰਮ ਪ੍ਰਧਾਨ ਹੈ। ਪ੍ਰਾਨ ਪ੍ਰੇਤ ਨਾਸਨ ਸਦੇਵ ਸਰਬ ਪਾਸਨ ਸਦੇਵ
ਤੇ ਹਾਂਜੀ, ਸਦੇਵ ਹਮੇਸ਼ਾ ਇਸ ਸਮੂਹ ਦੇ ਪਾਸਨ ਪਾਸ ਹੈ ਤੂੰ, ਪ੍ਰਚੰਡ ਤਿੱਖਾ ਹੈ, ਖੰਡਨ ਤੋਂ ਰਹਿਤ ਹੈ।
ਪ੍ਰਚੰਡ ਅਖੰਡ ਮੰਡਲੀ
ਮੰਡਲੀ ਤੇਰੀ ਬਣਾਵਟ ਜਿਹੜੀ ਹੈ, ਤੇਰੀ ਸਾਧ ਸੰਗਤ ਰੂਪ ਮੰਡਲੀ ਹੈ ਵੀ ਖੰਡਨ ਤੋਂ ਰਹਿਤ, ਤਿੱਖੇ ਤੇਜ ਵਾਲੀ, ਉਹ ਦੰਡ ਦੰਡ ਤੋਂ ਰਹਿਤ ਹੈ।
ਉਦੰਡ ਰਾਜ ਸੋ ਥਲੀ ਰਾਜ ਸੋ ਥਲੀ
ਹਾਂਜੀ, ਉਹ ਦੰਡ ਦੰਡਾਂ ਤੋਂ ਰਹਿਤ ਹੈ ਤੇ ਰਾਜ ਪ੍ਰਕਾਸ਼ ਰੂਪ ਕਰਨ ਵਾਲਾ ਹੈ। ਥਲੀ ਉਤਕ੍ਰਿਸ਼ਟ ਰੂਪ ਹੈ ਤੇਰਾ ਸੱਚੇ ਪਾਤਸ਼ਾਹ, ਅੱਧ ਸਟਾਰ ਰੂਪ ਹੈ ਥਲੀ ਥਾਂ ਤੇਰਾ, ਡੋਲਣ ਤੋਂ ਰਹਿਤ ਸਿੰਘਾਸਨ ਹੈ।
ਜਗੰਤ ਜਗੰਤ ਜੋਤ ਜਵਾਲ ਕਾ
ਜਗੰਤ ਜਗਾਉਣਾ ਹੈ, ਜੋਤ ਪ੍ਰਕਾਸ਼ ਜਵਾਲਕਾ ਤੋਂ ਐਸਾ ਹੈ ਪ੍ਰਕਾਸ਼ ਕਰਨ ਵਾਲਾ।
ਜਲੰਤ ਦੀਪ
ਜਗੰਤ ਜਗਤ ਦੇ ਵਿੱਚ ਜੋਤ ਦਾ ਜਵਾਲਾ ਪ੍ਰਕਾਸ਼ ਕਰਨ ਵਾਲਾ ਹੈ।
ਜਲੰਤ ਦੀਪ ਮਾਲਕਾ
ਤੇ ਜਲੰਤ ਦੀਪ ਮਾਲਕਾ, ਸਾਰਿਆਂ ਵਿੱਚ ਤੇਰੀ ਹੀ ਚੇਤਨ ਸੱਤਾ ਰੂਪ ਦੀਪਮਾਲਾ ਜਗ ਰਹੀ ਹੈ।
ਕਿਰਪਾਲ ਜਾਲ ਲੋਚਨ
ਕਿਰਪਾਲੂ ਹੈ ਤੇ ਦਿਆਲਤਾ ਵਾਲੇ ਤੇਰੇ ਲੋਚਨ ਨੇਤਰ ਹਨ।
ਮਚੰਕ ਬਾਨ ਮੋਚਨ
ਮਚੰਕ ਕਾਮਦੇਵ ਦੇ ਬਾਣਾਂ ਨੂੰ ਵੀ ਮੋਚਨ ਕੱਟ ਦੇਣ ਵਾਲਾ, ਮਚੰਕ ਨਾਮ ਕਾਮਦੇਵ ਦਾ ਹੈ।
ਸਿਰੰ ਕਰੀਟ ਧਾਰਿਯੰ ਸਿਰੰ ਕਰੀਟ ਧਾਰਿਯੰ
ਹਾਂਜੀ, ਸਿਰ ਦੇ ਉੱਪਰ ਕਰੀਟ ਸੋ ਮੁਕਟ ਧਾਰਿਆ ਹੋਇਆ ਤੇਰੇ ਸਿਰ ਦੇ ਉੱਪਰ।
ਦਨੇਸ਼ ਕ੍ਰਿਤ ਹਾਰਿਯੰ
ਉਸ ਕਰੀਟ ਮੁਕਟ ਨੂੰ ਵੇਖ ਕਰਕੇ ਦਿਨੇਸ਼ ਦਿੰਦੜ ਈਸਰ ਨਾ ਸੂਰਜ, ਇਹਦੀ ਵੀ ਕਿਰਤ ਸੋਭਾ ਹਾਰੀ ਅੰਗ ਨਾਸ ਹੋ ਜਾਂਦੀ ਹੈ। ਇੰਨਾ ਤੇਜ਼ ਹੈ ਤੇਰੇ ਸਿਰ ਦੇ ਮੁਕਟ ਦਾ ਪ੍ਰਕਾਸ਼।
ਵਿਸਾਲ ਲਾਲ ਲੋਚਨੰ।
ਤੇ ਵਿਸਾਲ ਵੱਡੇ ਹਨ, ਲਾਲ ਪ੍ਰੇਮ ਵਾਲੇ ਲੋਚਨ ਨੇਤਰ ਵਿਸਾਲ ਵੱਡੇ ਹਨ, ਲਾਲੀ ਦੇ ਸਹਿਤ ਲੋਚਨ ਨੇਤਰ ਹਨ, ਲਾਲੀ ਹੈ ਤੇਰੀਆਂ ਅੱਖਾਂ ਵਿੱਚ ਵੀਰ ਰਸੀ ਸਰਗੁਣ ਰੂਪ ਚ।
ਮਨੋ ਮਨੋਜ ਮਾਨ ਮੋਚਨੰ।
ਮਨੋਜ ਮਾਨ, ਮਨੋਜ ਕਾਮ ਦਾ ਮਾਨ ਹੰਕਾਰ ਨੂੰ ਮੋਚਨ ਕੱਟ ਦੇਣ ਵਾਲੇ ਹੋ।
ਸੁਭੰਤ ਸੀਸ ਸੋ ਪ੍ਰਭਾ।
ਹਾਂ, ਸਿਰ ਦੇ ਉੱਪਰ ਸੋ ਪ੍ਰਭਾ ਸੋਭਾ ਸੁਭੰਤ ਸੋਭਨੀਕ ਹੈ।
ਚਕਰਤ ਚਾਰ ਚੰਦਰਕਾ।
ਚੱਕਰਤ ਚਾਰ ਚੰਦਰਕਾ, ਚੰਦਰਕਾ ਜਿਹੜਾ ਇਹ ਵੀ ਚਾਰੂ ਸੁੰਦਰ ਹੈ ਭਾਵੇਂ, ਪਰ ਚਕਰਤ ਹੋ ਜਾਂਦਾ ਵੇਖ ਕੇ ਆਪ ਜੀ ਨੂੰ।
ਜਗੰਤ ਜੋਤ ਜਵਾਲ ਕਾ।
ਜਗਾ ਰਹੇ ਜੋਤ ਪ੍ਰਕਾਸ਼।
ਸ਼ਕੰਤ ਰਾਜ ਸੋ ਪ੍ਰਭਾ।
ਹਾਂਜੀ,
ਸ਼ਕੰਤ ਰਾਜ ਸੋ ਪ੍ਰਭਾ।
ਸ਼ਕੰਤ ਰਾਜ ਸੋ ਪ੍ਰਭਾ, ਹੇ ਰਾਜ ਪ੍ਰਕਾਸ਼ ਰੂਪ ਪਰਮੇਸ਼ਰ ਤੇਰੀ ਪ੍ਰਭਾ ਜਿਹੜੀ ਸੋਭਾ ਹੈ। ਸ਼ਕੰਤ ਇਸ ਨੂੰ ਸਾਰੇ ਵੇਖਦੇ ਹਨ। ਸੋ ਸ਼ਕੰਤ ਰਾਜ ਸੋ ਪ੍ਰਭਾ, ਹੇ ਰਾਜ ਬਿਰਾਜਮਾਨ ਸਾਰਿਆਂ ਵਿੱਚ, ਹੇ ਰਾਜਾ ਰੂਪ ਸਾਰਿਆਂ ਦੇ ਪ੍ਰਕਾਸ਼ ਰੂਪ ਭੇਦਾਂ ਨੂੰ ਜਾਣਨ ਵਾਲੇ, ਸੋ ਤਤਪਦ ਦੇ ਲੱਖ ਸਰੂਪ ਤੇਰੀ ਪ੍ਰਭਾ ਸਾਰੇ ਸ਼ਕੰਤ ਸ਼ਬ ਫਬ ਰਹੀ ਹੈ।
ਜਗੰਤ ਜੋਤ ਜੈਤ ਸੀ।
ਇਹ ਜਾਗ ਰਹੀ ਹੈ ਜੋਤ ਪ੍ਰਕਾਸ਼ ਵਾਲੀ, ਜੈਤ ਸੀ ਜਿੱਤਣ ਵਾਲੀ, ਸਾਰਿਆਂ ਨੂੰ ਜਿੱਤਦੀ ਸੀ, ਜਿੱਤੇਗੀ ਅੱਗੇ ਨੂੰ।
ਬਦੰਤ ਕ੍ਰਿਤ ਈਸਰੀ।
ਹਾਂਜੀ, ਬਦੰਤ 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 ਕਿਰਤ ਈਸਰੀ ਬੰਦਨਾ ਕਰਦੀ ਹੈ।
ਬਦੰਤ
ਕਿਰਤ ਈਸਰੀ, ਈਸਰ ਦੀ ਜਿਹੜੀ ਕਿਰਤ ਹੈ ਨਾ, ਉਹ ਵੀ ਤੇਰੇ ਅੱਗੇ ਬੰਦਨਾ ਨਮਸਕਾਰ ਕਰਦੀ। ਈਸਰੀ ਦੇਵੀ ਦਾ ਨਾਮ ਲੈਣਾ ਇੱਥੇ, ਉਹ ਵੀ ਸੋਭਾ ਵਾਲੀ ਤੈਨੂੰ ਬਦੰਤ ਬੰਦਨਾ ਕਰਦੀ ਹੈ।
ਤ੍ਰਿਭੰਗੀ ਛੰਦ। ਤ੍ਰਿਭੰਗੀ ਛੰਦ ਤੁਐ ਪ੍ਰਸਾਦ ਅਨਕਾਦ ਸਰੂਪੰ।
ਅਨਕਾਦ ਸਰੂਪੰ, ਸੋ ਅਨਕਾਲ ਦੁੱਖਾਂ ਤੋਂ ਮੁੱਢ ਤੋਂ ਰਹਿਤ ਤੇਰਾ ਸਰੂਪ ਹੈ, ਮੁੱਢ ਤੋਂ ਦੁੱਖਾਂ ਤੋਂ ਰਹਿਤ ਤੇਰਾ ਸਰੂਪ ਹੈ।
ਅਮਿਤ
ਅਨ ਰਹਿਤ ਕਾਲ ਦੁੱਖ, ਸੋ ਮੁੱਢ ਤੋਂ ਹੀ ਲੈ ਕੇ ਦੁੱਖਾਂ ਤੋਂ ਰਹਿਤ ਤੇਰਾ ਸਰੂਪ।
ਅਮਿਤ ਵਿਭੂਤੰ।
ਅਮਿਤ ਮਿਹਨਤੀ ਤੋਂ ਰਹਿਤ ਵਿਭੂਤੰ ਤੇਰੀ ਵਿਭੂਤੀ ਜੋ ਹੈ ਮਾਇਆ ਆਦਿਕ
ਅਚਲ ਸਰੂਪੰ।
ਚਲਾਇਮਾਨਗੀ ਤੋਂ ਰਹਿਤ ਸਰੂਪ
ਬਿਸਕਰਨੰ।
ਸੰਸਾਰ ਨੂੰ ਕਰਨ ਵਾਲਾ ਹੈ।
ਜਗ ਜੋਤ ਪ੍ਰਕਾਸ਼ੰ।
ਜਗਤ ਦੇ ਜੋਤ ਪ੍ਰਕਾਸ਼ ਰਹੀ ਹੈ ਤੇਰੀ ਪਰਮੇਸ਼ਰ।
ਆਦਿ ਅਨਾਸੰ।
ਮੁੱਢ ਰੂਪ ਹੈ ਨਾਸ ਤੋਂ ਰਹਿਤ ਹੈ, ਅਨ ਆਸੰ ਅਨ ਰਹਿਤ ਹੈ ਆਸਾ ਤੋਂ,
ਅਮਿਤ ਆਗਾਸੰ।
ਤੇ ਅਮਿਤ ਮਿਹਨਤੀ ਤੋਂ ਰਹਿਤ ਹੈ ਅਗਾਸੰ। ਗਾਸ ਨਾਮ ਹੈ ਪ੍ਰਕਾਸ਼ ਦਾ, ਤੈਨੂੰ ਕੋਈ ਪ੍ਰਕਾਸ਼ ਕਰਨ ਵਾਲਾ, ਤੂੰ ਕਿਸੇ ਦੇ ਪ੍ਰਕਾਸ਼ ਤੋਂ ਰਹਿਤ ਹੈ। ਆਹ ਵਿਸ਼ੇਸ਼ ਕਰਕੇ ਗਾਸੰਗ ਪ੍ਰਕਾਸ਼ ਕਰਨ ਵਾਲਾ ਸਾਰਿਆਂ ਨੂੰ, ਸਾਰਿਆਂ ਨੂੰ ਭਰਨ ਵਾਲਾ, ਪੂਰਤੀ ਕਰਨ ਵਾਲਾ।
ਸਰਬ ਭਰਨੰ। ਅਨਗੰਜ ਅਕਾਲੰ।
ਅਨਗੰਜ ਕੱਟਣ ਤੋਂ ਰਹਿਤ, ਕਾਲ ਕਾਲ ਤੋਂ ਰਹਿਤ, ਕਲਪਨਾ ਤੋਂ ਰਹਿਤ, ਕਾਲੇ ਗਿਆਨ ਤੋਂ ਰਹਿਤ, ਕਲੰਕਾਂ ਤੋਂ ਰਹਿਤ, ਕਾਲ ਤੋਂ ਰਹਿਤ, ਕਾਲੀ ਵਿਦਿਆ ਤੋਂ ਰਹਿਤ ਹੈ।
ਬਿਸ ਪ੍ਰਤਪਾਲੰ।
ਸੰਸਾਰ ਦੀ ਪ੍ਰਤਪਾਲਣਾ ਕਰਨ ਵਾਲਾ ਹੈ, ਜਿਨ੍ਹਾਂ ਤੇ ਦਇਆ ਕਰਨ ਵਾਲਾ ਹੈ, ਸ੍ਰੇਸ਼ਟ ਕਰਨ ਵਾਲਾ ਸਾਰਿਆਂ ਨੂੰ।
ਦੀਨ ਦਿਆਲੰ। ਸੁਭ ਕਰਨੰ। ਆਨੰਦ ਸਰੂਪੰ।
ਆਨੰਦ ਸਰੂਪ ਸੁਖ ਸਰੂਪ ਹੈ ਆਪ ਆਨੰਦ ਦੇ ਦੇਣ ਵਾਲਾ।
ਅਨਹਦ ਰੂਪੰ।
ਹਾਂਜੀ,
ਅਨਹਦ ਰੂਪੰ।
ਅਨਹਦ ਰੂਪੰ, ਹੱਦ ਤੋਂ ਰਹਿਤ ਤੇਰਾ ਸਰੂਪ ਹੈ।
ਅਮਿਤ ਵਿਭੂਤੰ।
ਮਿਹਨਤੀ ਤੋਂ ਰਹਿਤ ਤੇਰੀ ਸੋਭਾ, ਤੇਰੀ ਸ਼ਰਨ ਵਿੱਚ ਹਾਂ।
ਤਵ ਸਰਨੰ। ਵਿਸਵੰ ਭਰ ਭਰਨੰ।
ਤਾਂ ਵਿਸਵੰ ਭਰ ਭਰਣ, ਸੰਸਾਰ ਨੂੰ ਭਰਨ ਵਾਲਾ, ਸੰਸਾਰ ਨੂੰ ਭਰਨ ਵਾਲੇ ਬ੍ਰਹਮਾ ਵਿਸ਼ਨੂੰ ਸ਼ਿਵ ਜੀ, ਉਹਨਾਂ ਨੂੰ ਭਰਨ ਵਾਲਾ ਹੈ।
ਜਗਤ ਪ੍ਰਕਰਨੰ।
ਸੋ ਜਗਤ ਨੂੰ ਪਰ ਵਿਸ਼ੇਸ਼ ਕਰਕੇ ਕਰਨ ਖਿੱਚਣ ਵਾਲਾ ਹੈ, ਜਾਂ ਪਰ ਵਿਸ਼ੇਸ਼ ਕਰਕੇ ਕਰਨ ਵਾਲਾ ਹੈ।
ਆ ਧਰਨ ਆ ਧਰਨ ਧਰਨੰ।
ਆ ਆ ਧਰਨ ਧਰਣੰ, ਆ ਧਰਨ ਜਿਨ੍ਹਾਂ ਦਾ ਕੋਈ ਆਸਰਾ ਨਹੀਂ, ਉਹਨਾਂ ਦਾ ਧਰਨ ਆਸਰਾ ਰੂਪ ਹੈ।
ਸ੍ਰਿਸ਼ਟ ਕਰੰ।
ਸ਼੍ਰੇਸ਼ਟ ਇੱਥੇ ਅੱਖਰ ਹੈ, ਸ਼੍ਰੇਸ਼ਟ ਸੰਸਾਰ ਨੂੰ ਕਰਨ ਵਾਲਾ ਹੈ। ਸ਼੍ਰੇਸ਼ਟ ਤਾਂ ਨਹੀਂ ਪਰ ਤੁਹਾਡੇ, ਸ਼੍ਰੇਸ਼ਟ ਹੀ ਠੀਕ ਹੈ ਇੱਥੇ।
ਆਨੰਦ ਸਰੂਪੀ।
ਆਨੰਦ ਦੇ ਦੇਣ ਵਾਲਾ ਸਰੂਪ ਹੈ ਤੇਰਾ, ਹੱਦ ਤੋਂ ਰਹਿਤ ਸਰੂਪ ਵਾਲਾ ਹੈ।
ਅਨਹਦ ਰੂਪੀ। ਅਮਿਤ ਵਿਭੂਤੀ।
ਬਿਨ ਅਮਿਤ ਮਿਹਨਤੀ ਤੋਂ ਰਹਿਤ ਵਿਭੂਤੀ ਤੇਰੀ ਮਾਇਆ, ਤੇਜ ਬਰ ਬਲ ਵਾਲਾ ਹੈ, ਤੇਜ ਹੈ ਤੇ ਬਲਾਂ ਦੇ ਵੰਡਣ ਵਾਲਾ ਸ੍ਰੇਸ਼ਟ ਹੈ।
ਤੇਜ ਬਲੰ। ਅਨਖੰਡ ਪ੍ਰਤਾਪ ਅਨਖੰਡ ਪ੍ਰਤਾਪੰ।
ਅਨਖੰਡ ਖੰਡਣ ਤੋਂ ਰਹਿਤ ਤੇਰਾ ਪ੍ਰਤਾਪ, ਆਪ ਖੰਡਣ ਤੋਂ ਰਹਿਤ ਪਰ ਵਿਸ਼ੇਸ਼ ਕਰਕੇ ਤਾਪਾਂ ਨੂੰ ਖੰਡ ਦੇਣ ਵਾਲਾ ਤੇ ਦੁਬਿਧਾ ਆਦਿਕ ਨੂੰ ਸਾਰੇ ਸੰਸਾਰ ਨੂੰ ਥਾਪਣ ਵਾਲਾ।
ਸਭ ਜਗ ਥਾਪੰ। ਅਲਖ ਅਤਾਪੰ।
ਲਖਣ ਤਾਂ ਸੁੱਧ ਮਨ ਕਰਕੇ ਲਖਿਆ ਨਹੀਂ ਜਾਂਦਾ ਤੇ ਆਦਿ ਵਿਆਧੀ ਉਪਾਧੀ ਤਿੰਨਾਂ ਤਾਪਾਂ ਤੋਂ ਰਹਿਤ ਹੈ, ਸੰਸਾਰ ਨੂੰ ਕਰਨ ਵਾਲਾ।
ਬਿਸ ਕਰੰ। ਅਦਵੈ ਅਬਨਾਸੀ।
ਦੁਬਿਧਾ ਤੋਂ ਰਹਿਤ ਹੈ, ਨਾਸ ਤੋਂ ਰਹਿਤ ਹੈ, ਤੇਜ ਪ੍ਰਕਾਸ਼ ਵਾਲਾ ਹੈ, ਸਾਰਿਆਂ ਤੋਂ ਉਪਰਾਮ ਰਹਿਣਾ ਹੈ ਸੰਗ ਹੋਣ ਤੇ।
ਤੇਜ ਪ੍ਰਕਾਸ਼ੀ। ਸਰਬ ਉਦਾਸੀ। ਏਕ ਹਰੰ।
ਇੱਕੋ ਹਰੀ ਤੇ ਇੱਕੋ ਤੂੰ ਹੀ ਸਾਰਿਆਂ ਨੂੰ ਹਰਨ ਨਾਸ ਕਰਨ ਵਾਲਾ ਹੈ।
ਅਨਖੰਡ ਅਮੰਡੰ।
ਹਾਂਜੀ, ਅਣਖੰਡ ਖੰਡਣ ਤੋਂ ਰਹਿਤ ਹੈ, ਅਮੰਡੰ ਸੋ ਆਪ ਮੰਡਿਆ ਹੋਇਆ ਬਣਾਇਆ ਹੋਇਆ ਨਹੀਂ ਕਿਸੇ ਦਾ ਕਿਸੇ ਦੇ ਬਣਾਉਣ ਤੋਂ ਰਹਿਤ ਹੈ, ਆਪ ਵਿਸ਼ੇਸ਼ ਕਰਕੇ ਮੰਡਨ ਭੂਖਸ਼ਤ ਰੂਪ ਹੈ, ਤਿੱਖੇ ਤੇਜ ਵਾਲਾ ਹੈ।
ਅਨਖੰਡ ਅਮੰਡੰ। ਤੇਜ ਪ੍ਰਚੰਡੰ। ਜੋਤ ਉਦੰਡੰ।
ਜੋਤ ਪ੍ਰਕਾਸ਼ ਜਿਹੜਾ ਤੇਰਾ ਉਹ ਦੰਡ ਸੋਭਾ ਵਾਹਿਗੁਰੂ ਦੰਡ ਤੋਂ ਰਹਿਤ ਹੈ, ਤੂੰ ਵਿਸ਼ੇਸ਼ ਕਰਕੇ ਸਾਰਿਆਂ ਨੂੰ ਆਪ ਦੰਡ ਦੇਣ ਵਾਲਾ ਹੈ।
ਅਮਿਤ ਅਮਿਤ ਮਿਤੰ।
ਮਿੱਤੰ ਤੇਰੀ ਮਰਜ਼ਾਦਾ ਮਿੱਤ ਮਿੰਤੀ ਤੋਂ ਰਹਿਤ ਹੈ, ਭੈ ਤੋਂ ਰਹਿਤ ਹੈ, ਹੋਸ਼ੇਪਣ ਤੋਂ ਰਹਿਤ ਹੈ, ਗਾਧ ਨਾਮ ਹੋਸ਼ੇ ਦਾ ਆਨਾਮ ਰਹਿਤ ਦਾ।
ਅਨਭੈ ਅਨਗ ਅਨਗਾਦੰ। ਅਲਖ ਅਬਾਦੰ।
ਹਾਂਜੀ, ਅਲੱਖ ਅਸੁੱਧ ਮਨ ਕਰਕੇ ਲਖਿਆ ਨਹੀਂ ਜਾਂਦਾ, ਬੰਧਨਾਂ ਤੋਂ ਰਹਿਤ ਹੈ, ਪੀੜਾ ਤੋਂ ਰਹਿਤ ਹੈ।
ਅਬਾਦੰ। ਬਿਸ ਪ੍ਰਸਾਦੰ।
ਪ੍ਰਸਾਦੰ ਸੋ ਬਿਸ ਸੰਸਾਰ ਨੂੰ ਪਰ ਵਿਸ਼ੇਸ਼ ਕਰਕੇ ਸਾਧ ਦੇਣ ਵਾਲਾ ਹੈ ਚੰਗੀ ਤਰ੍ਹਾਂ। ਪ੍ਰਸਾਦ ਨਹੀਂ ਦਾ ਪ੍ਰਸਾਦ ਨਾਲ ਕਿਰਪਾ ਦਾ ਹੁੰਦਾ ਹੈ।
ਅਮਿਤ ਗਤੰ।
ਹਾਂ, ਗਤਨ ਤੇਰੀ ਰੀਤੀ ਵੀ ਮਿਣਤੀ ਤੋਂ ਰਹਿਤ ਹੈ, ਮਰਜ਼ਾਦਾ ਤੇਰੀ।
ਆਨੰਦ ਸਰੂਪੀ।
ਆਨੰਦ ਸਰੂਪ ਹੈ ਤੇਰਾ, ਅਨਹਦ ਹੱਦ ਤੋਂ ਰਹਿਤ ਸਰੂਪ।
ਅਨਹਦ ਰੂਪੀ। ਅਚਲ ਵਿਭੂਤੀ।
ਅਚਲ
ਅਚਲ ਵਿਭੂਤੀ।
ਇਸ ਜਿਹੜੀ ਵਿਭੂਤੀ ਹੈ ਨਾ, ਸੰਪਦਾ ਦੈਵੀ ਸੰਪਦਾ ਰੂਪ ਵਿਭੂਤੀ, ਇਹ ਵੀ ਚਲਾਇਮਾਨਗੀ ਤੋਂ ਰਹਿਤ ਹੈ।
ਭਵ ਭਰਮ ਭਵ ਤਰਨੰ।
ਭਾਵ ਸੰਸਾਰ ਦੇ ਵਿੱਚ ਤਰਨ ਸੂਰਜ ਰੂਪ ਹੈ, ਭਾਵ ਸੰਸਾਰ ਤੋਂ ਤਾਰ ਦੇਣ ਵਾਲਾ ਹੈ।
ਅਨਗਾਦ ਅਬਾਦੰ।
ਸੋ ਅਨਗਾਲ ਹੋਸ਼ੇ ਪੁਣੇ ਤੋਂ ਰਹਿਤ ਹੈ, ਬੰਧਨਾ ਪੀੜਾ ਤੋਂ ਰਹਿਤ ਹੈ, ਜਗਤ ਨੂੰ ਸਾਹ ਦੇਣ ਵਾਲਾ ਹੈ।
ਜਗਤ ਪ੍ਰਸਾਦੰ ਸਰਬ ਆਰਾਧੰ ਸਭ ਸਭ ਸਰਨੰ
ਸਾਰੇ ਤੈਨੂੰ ਅਰਾਧਦੇ ਹਨ, ਸਾਰੇ ਦੇ ਅਰਾਧਨੇ ਯੋਗ ਹੈ। ਤੇਰੀ ਸ਼ਰਨ ਵਿੱਚ ਹਾਂ, ਇਹ ਬੇਨਤੀ ਕਰੀਏ ਪਰਮੇਸ਼ਰ ਤੇਰੀ ਸ਼ਰਨ ਵਿੱਚ ਹਾਂ, ਰੱਖ ਲਓ।
ਅਕਲੰਕ ਅਬਾਧੰ
ਅਕਲੰਕ ਕਲੰਕਾਂ ਤੋਂ ਰਹਿਤ ਹੈ, ਅਬਾਧੰ ਬੰਧਨਾਂ ਤੋਂ ਰਹਿਤ ਹੈ।
ਬਿਸ ਪ੍ਰਸਾਦੰ
ਵਿਸ਼ਵ ਸੰਸਾਰ ਨੂੰ ਪ੍ਰਸਾਦ ਦੇਣ ਵਾਲਾ ਪਰ ਵਿਸ਼ੇਸ਼ ਕਰਕੇ ਜਗਤ ਤੈਨੂੰ ਅਰਾਧਦਾ ਹੈ, ਭਾਵ ਸੰਸਾਰ ਦੇ ਬੰਧਨ ਨੂੰ ਨਾਸ਼ ਕਰਨ ਵਾਲਾ ਹੈ।
ਜਗਤ ਆਰਾਧੰ ਭਵਨਾਸੰ
ਵਿਸਯੰ ਭਰ ਭਰਣੰ, ਵਿਸਯੰ ਸੰਸਾਰ ਨੂੰ ਭਰਦੇ ਹਨ ਜੋ ਬਰਮਾ ਵਿਸ਼ਨੂੰ ਸ਼ਿਵ ਜੀ, ਉਹਨਾਂ ਨੂੰ ਭਰਨ ਭਰ ਦੇਣ ਵਾਲਾ ਹੈ। ਇਹ ਵਿਸਯੰ ਭਰ ਪਾਠ ਹੈ, ਨਹੀਂ ਵਿਸਯੰ ਭਰ ਭਰਣੰ ਕਿਲ ਵੇਖ ਹਰਣੰ।
ਕਿਲ ਵੇਖ ਹਰ ਕਿਲ ਵੇਖ ਹਰਨ
ਵਿਸਯੰ ਸੰਸਾਰ ਨੂੰ ਜੋ ਭਰਦੇ ਹੈ ਨਾ ਬਰਮਾ ਵਿਸ਼ਨੂੰ ਸ਼ਿਵ ਜੀ, ਉਹਨਾਂ ਨੂੰ ਭਰਨ ਭਰਨ ਵਾਲਾ ਹੈ ਆਪ।
ਕਿਲ ਵੇਖ ਹਰਨ
ਜਾਂ ਬਿਸੰਗ ਬਿਸੰਗ ਭਰਨ ਸੰਸਾਰ ਨੂੰ ਭਰਨ ਵਾਲਾ, ਪਰ ਪਾਠ ਇਹ ਮੰਨਿਆ ਬਿਸਿੰਗ ਭਰਨ, ਬਿਸਿੰਗ ਸੰਸਾਰ ਨੂੰ ਭਰਨ ਭਰ ਭਰਦੇ ਜਿਹੜੇ ਬਰਮਾ ਵਿਸ਼ਨੂੰ ਸ਼ਿਵ ਜੀ, ਉਹਨਾਂ ਨੂੰ ਭਰਨ ਭਰਨ ਵਾਲਾ, ਆਪ ਪਾਲਣ ਵਾਲਾ, ਸਮੂਹ ਪਾਪਾਂ ਨੂੰ ਨਾਸ਼ ਕਰਨ ਵਾਲਾ ਹੈ।
ਕਿਲ ਵੇਖ ਹਰਨ
ਕਿਲ ਵੇਖ ਕਿਲ ਨਿਸ਼ਚੈ ਕਰਕੇ ਵੇਖ ਜੋ ਵਿਉ ਰੂਪ ਹੈ, ਪਾਪੀਆਂ ਨੂੰ ਉਧਾਰਨ ਵਾਲਾ।
ਪਤਤ ਉਧਰਨ
ਥੱਕ ਗਿਆ ਸਾਰਿਆਂ ਦੇ ਨਾਲ, ਫਿਰ ਕਿਉਂ ਥੱਕਿਆ?
ਸਭ ਸਾਥੰ ਅਨਾਥਨ ਨਾਥੇ
ਅਨਾਥ ਆਪ ਨਾਥ ਆਈ ਤੋਂ ਰਹਿ ਤਾਂ ਸਾਰਿਆਂ ਦਾ ਮਾਲਕ ਹੈ।
ਆਕਿਰਤ ਅਗਾਥੇ ਆਕਿਰਤ ਅਗਾਥੇ
ਹੈ ਜੀ ਹਾਂ, ਅਕਿਰਤ ਅਗਾਥੇ, ਸੋ ਕਰਨ ਵਾਲਾ ਸਾਰਿਆਂ ਨੂੰ, ਅਗਾਥੇ ਕਥਨ ਤੋਂ ਰਹਿਤ ਹੈ ਤੂੰ, ਗਾਥੇ ਤੇਰੀ katha ਨਹੀਂ ਕੋਈ ਕਰ ਸਕਦਾ ਪੂਰੀ।
ਅਮਿਤ ਅਨਾਥੇ
ਅਮਿਤ ਮਿਹਨਤੀ ਤੋਂ ਰਹਿਤ ਹੈ, ਆਪ ਨਾਥ ਆਈ ਤੋਂ ਰਹਿਤ ਹੈ ਤੇ ਆਪ ਵਿਸ਼ੇਸ਼ ਕਰਕੇ ਸਾਰਿਆਂ ਦਾ ਮਾਲਕ ਹੈ। ਨਾਥੇ ਨੱਥੇ ਹੋਏ ਤੇਰੇ ਹੁਕਮ ਵਿੱਚ, ਦੁੱਖਾਂ ਨੂੰ ਨਾਸ਼ ਕਰਨ ਵਾਲਾ ਹੈ, ਕੱਟਣ ਤੋਂ ਰਹਿਤ, ਨਾਸ਼ ਤੋਂ ਰਹਿਤ, ਐਸੀ ਤੇਰੀ ਜੋਤ ਪ੍ਰਕਾਸ਼ ਰਹੀ ਹੈ।
ਦੁਖ ਹਰਨ ਆਗੰਜ ਅਬਨਾਸੀ ਜੋਤ ਪ੍ਰਕਾਸ਼ੀ ਜਗਤ ਪਰਨਾਸੀ ਤੋਇ ਸਰਨੰ ਕਲਸ ਅਮਿਤ ਤੇਜ
ਜਗਤ ਨੂੰ ਪਰ ਵਿਸ਼ੇਸ਼ ਕਰਕੇ ਨਾਸ਼ ਕਰਨ ਵਾਲਾ, ਤੇਰੀ ਸ਼ਰਨ ਹਾਂ। ਕਲਸ ਛੰਦ ਦਾ ਨਾਂ, ਮਿਹਨਤੀ ਤੋਂ ਰਹਿਤ ਤੇਜ ਪ੍ਰਕਾਸ਼, ਜਗਤ ਜੋਤ ਪ੍ਰਕਾਸ਼ ਰਹੀ ਹੈ।
ਜਗ ਜੋਤ ਪ੍ਰਕਾਸ਼ੀ ਆਦ ਅਛੇਦ
ਮੁੱਢ ਰੂਪ ਹੈ, ਕੱਟਣ ਤੋਂ ਰਹਿਤ ਹੈ, ਭੈ ਤੋਂ ਰਹਿਤ, ਨਾਸ਼ ਤੋਂ ਰਹਿਤ, ਵੱਡੇ ਸਿਧਾਂਤ ਵਾਲਾ ਹੈ।
ਅਭੈ ਅਬਨਾਸੀ ਪਰਮ ਤਤ ਪਰਮਾਰਥ ਪ੍ਰਕਾਸ਼ੀ
ਸੋ ਪਰਮਾਰਥ ਦੇ ਪ੍ਰਕਾਸ਼ ਕਰਨ ਵਾਲਾ ਬ੍ਰਹਮ ਗਿਆਨ ਦੇ ਮੁੱਢ ਤੋਂ ਸਰੂਪ ਤੇਰਾ ਐਸਾ ਹੈ।
ਆਦ ਸਰੂਪ ਆਖੰਡ ਉਦਾਸੀ
ਅਖੰਡ ਖੰਡਨ ਤੋਂ ਰਹਿਤ ਤੇ ਉਦਾਸੀ ਉਪਰਾਮ ਰਹਿਣਾ ਹੈ,
ਤ੍ਰਿਭੰਗੀ ਛੰਦ ਆਖੰਡ ਉਦਾਸੀ
ਕੱਟਣ ਤੋਂ ਰਹਿਤ ਉਹਦਾ ਲੱਥਾ ਕਰਦੇ ਹਨ, ਉਦਾਸੀ ਉਪਰਾਮ ਹੈ, ਵੱਡੇ ਪ੍ਰਕਾਸ਼ ਵਾਲਾ ਹੈ।
ਪਰਮ ਪ੍ਰਕਾਸ਼ੀ ਆਦਿ ਅਨਾਸੀ
ਮੁੱਢ ਰੂਪ ਨਾਸ਼ ਤੋਂ ਰਹਿਤ, ਅਨ ਆਸੀ ਨਹੀਂ ਆਸਾ ਤੈਨੂੰ ਕਿਸੇ ਹੋਰ ਦੀ, ਸੰਸਾਰ ਨੂੰ ਕਰਨ ਵਾਲਾ ਹੈ।
ਵਿਸਵ ਕਰੰ ਜਗਤਾਵਲ ਕਰਤਾ ਜਗਤਾਵਲ
ਹਾਂਜੀ, ਜਗਤਾਵਲ ਕਰਤਾ ਜਗਤ ਨੂੰ ਕਰਨ ਵਾਲਾ ਹੈ, ਜਗਤ ਨੂੰ ਨਾਸ਼ ਕਰਨ ਵਾਲਾ ਹੈ, ਸਾਰਿਆਂ ਨੂੰ ਪਾਲਣ ਵਾਲਾ ਹੈ, ਸਾਰਿਆਂ ਨੂੰ ਪੂਰਤੀ ਕਰਨ ਵਾਲਾ।
ਜਗਤ ਪਰਹਰਤਾ ਸਭ ਜਗ ਭਰਤਾ ਸਿੱਧ ਭਰੰ
ਫੇਰ ਪਾੜੇ ਪਾਠ ਜਗਤਾਵਲ ਤੋਂ।
ਜਗਤਾਵਲ ਕਰਤਾ
ਜਗਤਾਵਲ ਨੂੰ ਕਰਤਾ ਕਰਨ ਵਾਲਾ ਕੌਣ ਹੈ? ਬਰਮਾ, ਉਹਨੂੰ ਪੈਦਾ ਕਰਨ ਵਾਲਾ ਹੈ।
ਜਗਤ ਪਰਹਰਤਾ
ਜਗਤ ਨੂੰ ਪਰ ਵਿਸ਼ੇਸ਼ ਕਰਕੇ ਨਾਸ਼ ਕਰਨ ਵਾਲਾ ਕੌਣ ਹੈ? ਸ਼ਿਵ ਜੀ। ਸ਼ਿਵ ਜੀ ਨੂੰ ਪੈਦਾ ਕਰਨ ਵਾਲਾ ਤੂੰ ਹੈ।
ਸਭ ਜਗ ਭਰਤਾ
ਤੇ ਭਰਤਾ ਪਾਲਣਾ ਕਰਨ ਵਾਲਾ ਕੌਣ ਹੈ? ਵਿਸ਼ਨੂੰ, ਉਹਨੂੰ ਪੈਦਾ ਕਰਨ ਵਾਲਾ ਵੀ ਤੂੰ ਹੈ।
ਸਿੱਧ ਭਰੰ
ਤੇ ਸਿੱਧ ਮੁਕਤ ਰੂਪ ਹੈ, ਸਾਰਿਆਂ ਦੀ ਪਾਲਣਾ ਕਰਨ ਵਾਲਾ, ਭਰਨ ਵਾਲਾ ਹੈ।
ਅਛੈ ਅਬਨਾਸੀ ਅੱਛਾ
ਅੱਛਾ, ਅੱਛਾ ਅੱਛਾ ਸੁੰਦਰ ਸਰੂਪ ਹੈ ਤੇ ਸ਼ੈ ਨਾਸ ਤੋਂ ਰਹਿਤ ਹੈ, ਅਵਿਨਾਸੀ ਨਾਸ ਤੋਂ ਰਹਿਤ ਤੇ ਅੱਛੇ ਸੁੰਦਰ ਦਾ ਕਰਨਾ ਸਤ ਚੇਤਨ ਆਨੰਦ ਸਰੂਪ ਹੈ, ਤੇਜ ਪ੍ਰਕਾਸ਼ ਵਾਲਾ ਹੈ।
ਅਬਨਾਸੀ ਤੇਜ ਪ੍ਰਕਾਸ਼ੀ ਰਾਪ ਰਾ, ਰੂਪ ਸੋ ਰਾਸੀ
ਹਾਂ, ਰੂਪ ਸੋ ਰਾਸੀ, ਸੋ ਜਿਹੜਾ ਤੇਰਾ ਸਰੂਪ ਹੈ ਸੋ ਰਾਸੀ ਸਮੂਹ ਨੂੰ ਰੂਪ ਦੇਣ ਵਾਲਾ ਤੂੰ ਆਪ ਹੈ।
ਸਰਬ ਸ਼ਿਤੰ
ਹਾਂ, ਸਰਬ ਸਮੂਹ ਦੇ ਛਿਤਨ ਧਰਤੀ ਦੇ ਉੱਪਰ, ਛਿਤਨਾਮ ਧਰਤੀ ਦਾ ਐਸਾ ਆਨੰਦ ਸਰੂਪ ਵਾਲਾ ਹੈ, ਹੱਦ ਤੋਂ ਰਹਿਤ ਤੇਰਾ ਰੂਪ ਹੈ, ਲਖਣ ਤੋਂ ਰਹਿਤ ਤੇਰੀ ਵਿਭੂਤੀ ਮਾਇਆ।
ਆਨੰਦ ਸਰੂਪੀ ਅਨਹਦ ਰੂਪੀ ਅਲਖ ਵਿਭੂਤੀ ਅਮਿਤ ਗਤੰ
ਹਾਂ, ਅਮਿਤ ਮਿਣਤੀ ਰਹਿਤ ਗਤੰਗ ਮਰਜ਼ਾਦਾ।
ਕਲਸ ਆਦ ਅਭੈ।
ਕਲਸ ਛੰਦ ਦਾ ਨਾਂ। ਬੈਠੇ ਤੇ ਤਾਂ ਵੀ katha ਗਾਂਗੇ ਸਤਿਗੁਰੂ ਕੋਲੇ।
ਜਾਣ ਨ ਜਾਏ ਮਾਈਆਂ ਜੂਝੇ ਸੂਰਮੇ,
ਜਾਣ ਨਾ ਜਾਏ ਮਾਈਆਂ, ਜਾਣਨਾ ਕਰੋ ਕਿ ਜਾਣ ਨਾ ਜਾਏ, ਇਹ ਜਾਣੇ ਵੀ ਜਾਂਦੇ ਕਿ ਮਾਈਆਂ ਨੇ ਜੰਮੇ ਸੀ ਕਿ ਨਹੀਂ ਜੰਮੇ ਸੀ। ਇਸ ਤਰ੍ਹਾਂ ਸੂਰਮੇ ਜੂਝ ਗਏ ਕਿ ਜਾਣੋ ਮਾਈਆਂ ਨੇ ਪੈਦਾ ਹੀ ਨਹੀਂ ਕੀਤੇ ਅਜੇ।
ਸੁੰਭ ਸੁਣੀ ਕਰ ਹਾਲੀ ਸਰਵਣਤ ਬੀਜ ਦੀ।
ਸੁੰਭ ਨੇ ਜਦੋਂ ਇਸ ਤਰ੍ਹਾਂ ਕਰ ਹਾਲੀ ਕਰ ਤਾਂ ਸੁਣਿਆ ਸੌਣਤ ਬੀਜ ਦੇ ਮਰਨ ਦਾ
ਰਨ ਵਿੱਚ ਕਿਨੈ ਨਾ ਝਾਲੀ ਦੁਰਗਾ ਆਮਦੀ।
ਬੁਰੀ ਖਬਰ ਇਹਨਾਂ ਨੇ ਲਿਖਿਆ, ਕਹਿੰਦੇ ਸੁਣੀ ਬੜਾ ਇਹ ਅਫਸੋਸ ਮੰਨਿਆ ਇਸਨੇ, ਰਣ ਵਿੱਚ ਕਿਨੇ ਨਾ ਝਾਲੀ ਦੁਰਗਾ ਆਮਦੀ, ਜੰਗ ਦੇ ਵਿੱਚ ਆਉਂਦੀ ਝੱਲੀ ਨਹੀਂ ਦੁਰਗਾ ਕਿਸੇ ਨੇ।
ਬਹੁਤੇ ਵੀਰ ਜਟਾਲੀ ਉੱਠੇ ਆਖ ਕੈ।
ਅੰਮ੍ਰਿਤਸਰ ਦੇ ਵਿੱਚ ਹੱਟਾਂ ਵੀ ਬਣਾਈਆਂ ਜਿਸ ਵੇਲੇ ਵਸਾਇਆ ਹੈ ਤੇ ਪੱਤਣ ਬਾਜ਼ਾਰ ਸੋਹਣੇ ਸੋਹਣੇ ਬਣਾਏ ਹਨ। ਗੜ੍ਹ ਲੋਹਗੜ੍ਹ ਕਿਲ੍ਹਾ ਜਿਹੜਾ ਇੱਥੋਂ ਪੱਛਮ ਦੇ ਇਲਾਕੇ 'ਚ ਬਣਿਆ, ਪੱਛੋਂ ਦੀ ਤਰਫ 'ਚ ਬਣਿਆ ਹੋਇਆ ਹੈ, ਜਿੱਥੇ ਪਹਿਲਾ ਜੰਗ ਮੀਰੀ ਪੀਰ ਦੇ ਮਾਲਕ ਨੇ ਕੀਤਾ। ਕੋਠੜੀ ਸਾਹਿਬ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਰਾਤ ਨੂੰ ਬਿਰਾਜਮਾਨ ਹੁੰਦੇ ਹਨ।
ਸੱਚ ਸੌਦਾ ਵਾਪਾਰ
ਜਿਹੜੇ ਭਾਈ ਸੱਚ ਸੌਦਾ, ਸੱਚੇ ਦੇ ਨਾਮ ਦਾ ਸੌਦਾ ਜਿਹੜੇ ਖਰੀਦਦੇ ਹਨ, ਉਹ ਸੱਚੇ ਵਪਾਰੀ ਹਨ ਵਾਸਤਵ ਦੇ ਵਿੱਚ। ਜਦੋਂ ਦਲ ਫੌਜਾਂ ਚੜੀਆਂ ਥਰ ਥਰ ਕਰਦੀ ਧਰਤੀ ਕੰਬਦੀ ਹੈ।
ਧੰਦਿਆਂ ਨਾਉ ਜਿਵੇਂ ਹੈ ਹਾਲੀ ਸਹੋ ਦਰਿਆਓ ਵਿੱਚ।
ਸੋ ਨਾਉ ਨੌਕਾ ਬੇੜੀ ਜਿਵੇਂ ਹਲਦੀ ਆ ਨਾ, ਸੌ ਡੂੰਘੇ ਦਰਿਆ ਦੇ ਸੌ ਨਾਉ ਡੂੰਘੇ ਦਾ
ਧੂੜ ਉਤਾਹਾਂ ਘਾਲੀ ਛੜੀ ਤੁਰੰਗਮਾ।
ਧੂੜ ਜਿਹੜੀ ਘੱਟਾ ਸੀ ਉਹ ਤਾਂ ਉਹਨੂੰ ਘਾਲੀ ਪਾ ਦਿੱਤਾ ਛੜਾਂ ਦੇ ਨਾਲ, ਤੁਰੰਗਾਂ ਪੈਰਾਂ ਦੇ ਨਾਲ, ਘੋੜਿਆਂ ਦੇ, ਛੜੀ ਘੋੜਿਆਂ ਦੇ ਪੈਰ ਦਾ ਨਾਮ ਹੈ।
ਜਾਨ ਪੁਕਾਰੂ ਚਾਲੀ ਧਰਤੀ ਇੰਦਰ ਥੈ।
ਇਹ ਜਾਣਨਾ ਕਰੋਗੇ ਫਰਿਆਦੀ ਹੋ ਕਰਕੇ ਧਰਤੀ ਚੱਲੀ ਇੰਦਰ ਦੇ ਪਾਸ।
ਪੌੜੀ ਆਹਰ ਮਿਲਿਆ ਆਹਰੀਆਂ
ਆਹਰ ਉਦਮ ਮਿਲ ਗਿਆ ਆਹਰੀਆਂ ਉਦਮੀਆਂ ਨੂੰ।
ਸੈਨ ਸੂਰਿਆਂ ਸਾਜੀ।
ਇਹ ਸਾਜਾ ਲਈ ਆ ਸੈਨ ਫੌਜ ਸੂਰਮਿਆਂ ਨੇ।
ਚੱਲੇ ਸੋਹੇ ਦੁਰਗ ਸਾਹਾ ਜਨ ਕਾਬੇ ਹਾਜੀ।
ਦੁਰਗ ਸਾਰੇ ਸਾਹਮਣੇ ਚੱਲੇ ਦੇਵੀ ਦੇ। ਜਾਣਨਾ ਕਰੋ ਕਿ ਕਾਬੇ ਦਾ ਹਜ ਕਰਨ ਵਾਸਤੇ ਹਾਜੀ ਚੱਲੇ ਆ। ਅੱਛਾ ਜੀ।
ਤੀਰੀ ਤੇਗੀ ਜਮ ਧੜੀ
ਤੀਰਾਂ ਦੇ ਤੇ ਤੇਗਾਂ ਤਲਵਾਰਾਂ ਤੇ ਜਮ ਧੜੀ ਬਰਛੀ।
ਰਨ ਵੰਡੀ ਭਾਜੀ।
ਇਹ ਜਾਣੋ ਭਾਜੀ ਵੰਡ ਦਿੱਤੀ ਹੈ ਰਣ ਦੇ ਵਿੱਚ, ਇਸ ਤਰ੍ਹਾਂ ਗੱਫਾ ਵਰਤਾ ਦਿੱਤਾ।
ਇੱਕ ਘਾਇਲ ਕੋ
ਇੱਕ ਤਾਂ ਭਾਜੀ ਸਬਜ਼ੀ ਹੁੰਦੀ ਹੈ, ਕਲਸ ਛੰਦ ਦਾ ਨਾਂ।
ਆਦ ਅਭੈ ਅਨਗਾਦ।
ਮੁੱਢ ਰੂਪ ਹੈ, ਭੈ ਤੋਂ ਰਹਿਤ ਹੈ।